ਸੰਗਤ ਜੀ ਅਜ ਆਪਾਂ ਗੂਜਰੀ ਰਾਗ ਦਾ ਜੋ ਪਦਾ ਹੈ ਉਸ ਦਾ ਉਚਾਰਨ ਸਿੱਖਣਾ ਹੈ ਬੜੀਆਂ ਸੰਗਤਾਂ ਦਾ ਸੁਨੇਹੇ ਆਏ ਸਨ ਕਿ ਕਿਉਂਕਿ ਇਹ ਪਦਾ ਸਭ ਤੋਂ ਮਹਿੰਗਾ ਹੈ ਗੁਰਬਾਣੀ ਦਾ ਪਦਾ ਇਸ ਦਾ ਟੈਸਟ ਲਿਆ ਜਾਂਦਾ ਹੈ ਜਦੋਂ ਕਿਤੇ ਗ੍ਰੰਥੀ ਸਿੰਘ ਦਾ ਟੈਸਟ ਹੁੰਦਾ ਹੈ ਇਸ ਪਦੇ ਨੂੰ ਸੁਣਦੇ ਨੇ ਇੱਕ ਆਪਾਂ ਕੱਲ ਪਦਾ ਕੀਤਾ ਸੀ ਤਲੰਗ ਰਾਗ ਦਾ ਤੇ ਇੱਕ ਇਹ ਪਦਾ ਗੂਜਰੀ ਰਾਗ ਦਾ ਵਾਹਿਗੁਰੂ ਟਕਸਾਲ ਦੇ ਵਿੱਚ ਜਦੋਂ ਸੰખ્યા ਸੰਪੂਰਨ ਹੋ ਜਾਂਦੀ ਹੈ ਬੱਚੇ ਦੀ ਵਾਹਿਗੁਰੂ ਜਦੋਂ ਸਰਟੀਫਿਕੇਟ ਦਿੰਦੇ ਨੇ ਤੇ ਇਹ ਪਦਾ ਸੁਣ ਕੇ ਫਿਰ ਦਿੰਦੇ ਨੇ ਵਾਹਿਗੁਰੂ ਕਿਸ ਇਹ ਪਦਾ ਆਉਂਦਾ ਜਾਂ ਨਹੀਂ ਆਉਂਦਾ ਕੰਠ ਸੁਣਦੇ ਮੂਝਮਾਨੀ ਵਾਹਿਗੁਰੂ ਕਿਉਂਕਿ ਟਕਸਾਲ ਦੀ ਇਹ ਮਰਿਆਦਾ ਹੈ ਇਹ ਮੂਝਮਾਨੀ ਕੰਠ ਕਰਾਉਂਦੇ ਨੇ ਇਹ ਦੋਨੇ ਪਦੇ ਤਲੰਗ ਰਾਗ ਦਾ ਤੇ ਇਹ ਪਦਾ ਬਾਕੀ ਬਾਣੀਆਂ ਕੰਠ ਕਰਨੇ ਉਹ ਅਲੱਗ ਗੱਲ ਹੈ ਇਸ ਪਦੇ ਨੂੰ ਜਰੂਰ ਕੰਠ ਕਰਾਉਂਦੇ ਨੇ ਵਾਹਿਗੁਰੂ ਆਪਾਂ ਜਿੰਦਾ ਵਿੱਚ ਆਹਿੰਦੇ ਸੰਥਿਆ ਕਰਨੀ ਹੈ ਤੇ ਵਿਸਰਾਮ ਇਹਦੇ ਮਹੰਗੇ ਸ਼ਬਦ ਸਿੱਖਣੇ ਨੇ ਵਾਹਿਗੁਰੂ 526 ਅੰਗ ਤੇ ਆਉਂਦਾ ਹੈ 526 ਅੰਗ ਤੇ ਤੇ ਭਗਤ ਜੈਦੇਵ ਜੀ ਦਾ ਪਦਾ ਹੈ ਉਹਨਾਂ ਦੀ ਉਚਾਰਨ ਕੀਤੀ ਬਾਣੀ ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ ਕਰ ਚੌਥਾ ਇਨੂੰ ਗੂਜਰੀ ਬੋਲਣਾ ਬੋਲੜੀ ਨਹੀਂ ਬੋਲੜੀ ਨਹੀਂ ਬੋਲਣਾ ਇੱਥੇ ਲੱਗੀਆਂ ਦੋ ਦਲੈਂਕੜਾਂ ਗੂਜਰੀ ਸ੍ਰੀ ਬੋਲਣਾ ਸ੍ਰੀ ਨਹੀਂ ਬੋਲਣਾ ਸੱਸੀ ਦੇ ਪੈਰ ਵਿੱਚ ਬਿੰਦੀ ਲਾ ਕੇ ਨਹੀਂ ਉਚਾਰਨ ਕਰਨਾ ਕਿਉਂਕਿ ਸੱਸੀ ਦੇ ਪੈਰ ਵਿੱਚ ਬਿੰਦੀ ਕਿਤੇ ਨਹੀਂ ਆਈ ਤੇ ਆਪਦੇ ਕੋਲ ਲਾਉਣੀ ਨਹੀਂ ਗਈ ਸ੍ਰੀ ਜੈ ਦੇਵ ਜੈ ਦੇ ਪੜਨਾ ਜੀ ਦੇਵ ਨਹੀਂ ਪੜਨਾ ਜੈ ਦੇਵ ਹਾਂ ਅਦਲਾਮਾ ਲੱਗੀ ਐ ਜੀਓ ਕਾ ਪਦਾ ਪਦਾ ਬੋਲਾ ਉਚਾਰਨ ਕਰਨਾ ਹੈ ਘਰ ਚੌਥਾ ਘਰ ਚਾਰਨੀ ਪੜ੍ਹਨਾ ਘਰ ਚੌਥਾ ਕਹਿਣਾ ਹੈ ਲੱਗੀ ਸਮਝ ਹਾਂਜੀ ਇੱਕ ਓੰਕਾਰ ਸਤਿ ਗੁਰ ਪ੍ਰਸਾਦ ਆਪਾਂ ਇਸ ਦਾ ਉਚਾਰਨ ਪਹਿਲੇ ਸਿੱਖਿਆ ਹੋਇਆ ਹੈ ਪਰਮਾਤਿ ਪੁਰਖ ਮਨੋਪਿਮੰ ਇੱਥੇ ਵਿਸਰਾਮ ਹੈ ਮਨੋਪਿਮੰਤੀ ਪਰਮਾਤਿ ਪੁਰਖ ਮਨੋਪਿਮੰ ਇਹ ਵੱਖ-ਵੱਖ ਲਿਖਿਓ ਇਨ ਗੁਰਬਾਣੀ ਦੇ ਵਿੱਚ ਕਈ ਥਾਂ ਇਕੱਠਾ ਲਿਖਿਆ ਹੈ ਠੀਕ ਹੈ ਪਰ ਇਹ ਜਿਹੜਾ ਪੁਰਖ ਹੈ ਵੱਖਰਾ ਲਿਖਿਆ ਹੋਇਆ ਹੈ ਰਮਾਦ ਪੁਰਖ ਮਨੋਪਿਮੰ ਮਨੋਪਿਮੰ ਉਚਾਰਨ ਕਰਨਾ ਹੈ ਕਈ ਸੰਗਤਾਂ ਪੜ੍ਹਦੀ ਹੈ ਮਨੋਪ ਮਨੋਪ ਪੰ ਜਿਹੜਾ ਮੰਮੇ ਟਿੱਪੀ ਇਹ ਅੱਡ ਕਰ ਦਿੰਦੀ ਹੈ ਇਹ ਵੱਖਰਾ ਨਹੀਂ ਕਰਨਾ ਮਨੋਪਿਮੰ ਜਿਹੜਾ ਪੱਪੇ ਸਿਆਰੀ ਇਹ ਮੰਮੇ ਟਿੱਪੀ ਇਹ ਅੱਡ ਕਰਨਾ ਹੈ ਮਨੋ ਵੱਡ ਕਰਨਾ ਹੈ ਪੜਨਾ ਇਕੱਠਾ ਹੀ ਤਾਨੂੰ ਦੱਸਣ ਵਾਸਤੇ ਮੈਂ ਦੱਸਦਾ ਪਿਆ ਕਿ ਮਨੋ ਪਿਮੰਗ ਇਹ ਜਿਹੜਾ ਪਪਾ ਨਾ ਮੰਮੀ ਪਾਸੇ ਲਾਉਣਾ ਮਨੋ ਪੜਨਾ ਤੇ ਪਿਮੰਗ ਇਸ ਤਰ੍ਹਾਂ ਪੜਨਾ ਹੁਣ ਇਕੱਠਾ ਪੜਨਾ ਪਰਮਾਦ ਪੁਰਖ ਮਨੋ ਪਿਮੰਗ ਪਰਮਾਦ ਪੁਰਖ ਮਨੋ ਪਿਮੰਗ ਹਾਂ ਇੱਥੇ ਬਿਸਰਾਮ ਲਾਉਣਾ ਸਤ ਆਦ ਭਾਵ ਰਤੰ ਪਰਮਤ ਭੁਤੰ ਪਰਕ੍ਰਿਤ ਪਰੰਗ ਇੱਥੇ ਵਿਸਰਾਮ ਹੈ ਪਰੰਗ ਤੇ ਪਰਕ੍ਰਿਤ ਬੋਲਣਾ ਪਰਕ੍ਰਿਤ ਕਿਰਤ ਨਹੀਂ ਬੋਲਣਾ ਜੇ ਕਿਰਤ ਬੋਲਦਿਆਂ ਤੇ ਰਾਰਾ ਪੂਰਾ ਲੱਗਦਾ ਇੱਥੇ ਪੈਰ ਵਿੱਚ ਰਾਰਾ ਹੈ ਜਲਦੀ ਦੇ ਨਾਲ ਪੜਿਆ ਜਾਵੇਗਾ ਪਰਮਦ ਭੂਤੰ ਪਰਕ੍ਰਿਤ ਪਰੰ ਬਿਸਰਾਮ ਜਦ ਚਿੰਤ ਸਰਬ ਗਤੰ ਜਦ ਚਿੰਤ ਸਰਬ ਗਤੰ ਸਮਝ ਲੱਗੀ ਇਸ ਦੇ ਹਾਂ ਜੀ ਅੱਗੇ ਆ ਜਾ ਕੇਵਲ ਰਾਮ ਨਾਮ ਮਨੋਰਮੰ ਕੇਵਲ ਤੇ ਬਿਸਰਾਮ ਹੈ राम नाम मनोरम मनोर मंग नहीं बोलना मनोरम उचारण नहीं करना इंटर शुद्ध उच्चारण है मनोर मंग हाँ मनोर पढ़ के फिर मम्मी पढ़ना है कट्ठा ही उच्चारण करना है मनोर मंगोर हाँ ਇਹਦਾ ਬਿਸਰਾਮ ਪਦ ਲੱਗਿਆ ਨਾ ਕੇਵਲ ਤੇ ਸੀ ਹਾਂਜੀ ਬਦ ਅੰਮ੍ਰਿਤ ਤਤ ਮਯੰ ਅੰਮ੍ਰਿਤ ਤੇ ਬਿਸਰਾਮ ਹੈ ਬਦ ਅੰਮ੍ਰਿਤ ਤਤ ਮਯੰ ਮਯੰ ਉਚਾਰਨ ਕਰਨਾ ਹੈ ਕਈ ਥਾਂ ਤੇ ਜੈ ਆਉਂਦਾ ਸੀ ਇੱਥੇ ਤੇ ਐੜਾ ਲਾ ਕੇ ਮਯੰ ਬਣ ਜਾਂਦਾ ਇੱਥੇ ਐੜਾ ਹੀ ਲੱਗਾ ਹੋਇਆ ਮਯੰ ਮੈਂ ਆ ਨਾਦਨੋਤ ਜਾ ਸਿਮਰਨੇਣ ਇੱਥੇ ਬਿਸਰਾਮ ਹੈ ਜਾ ਸਿਮਰਨੇੰਤੀ ਹੁਣ ਜਿਹੜਾ ਜੱਜਾ ਇਹ ਵੱਖਰਾ ਹੈ ਇੱਥੇ ਇਕੱਠਾ ਲਿਖਿਆ ਹੋਇਆ ਹੈ ਜੱਜਾ ਸੰਬੰਧਕ ਲਾਉਣਾ ਹੈ ਠੀਕਾ ਵੱਖਰਾ ਬੋਲਣਾ ਹੈ ਨਾ ਨਦਨੋਤ ਨਹੀਂ ਬੋਲਣਾ ਇਹ ਜਿਹੜਾ ਨੰਨਾ ਹੈ ਇਹ ਵੀ ਵੱਖਰਾ ਹੈ ਨਾ ਦਨੋਤ ਜ ਸਮਰਣੇਣ ਜ ਇਹ ਅਡ ਬੋਲਣਾ ਜਿਹੜਾ ਸਮਰ ਸਮਰ ਬੋਲਣ ਇਕੱਠੇ ਬੋਲ ਕੇ ਜਿਹੜਾ ਨਾਣੇ ਨਾ ਇਹ ਅਡ ਬੋਲਣਾ ਅਜੈਰੂ ਅਜਜੇ ਨੂੰ ਅਡ ਕੱਢ ਦੋ ਸਭੇ ਲੱਗੀ ਹਾਂਜੀ ਅੱਗੇ ਆ ਗਿਆ ਸਮਰ ਸਸ ਮਮ ਰਾਰਾ ਸਮਰ ਹਾਂਜੀ ਅੱਗੇ ਆ ਨਾਣੇ ਲਾਤ ਨੰਨਾ ਇਹ ਅਡ ਆ ਇਹ ਤੁਸੀਂ ਜਿਹੜਾ ਸਮਰਣੇਣ ਇਕੱਠਾ ਪੜ੍ਹਨਾ ਹੈ ਸਮਰਣੇਣ ਸਮਰਣੇਣ ਨਾਣੇ ਦੀ ਆਵਾਜ਼ ਦਿਓ ਇੱਥੇ ਅਨੇਣ ਨੇਣ ਹਾਂ ਜਾਂ ਸਮਰਣੇਣ ਜਾਂ ਸਮਰਣੇਣ ਹਾਂ ਇੱਥੇ ਵੀ ਸ਼ਰਾਮ ਲਾਉਣਾ ਹੁਣ ਤੁਹਾਨੂੰ ਇਸ ਦੀ ਸਮਝ ਲੱਗੀ ਨਾ ਹਾਂਜੀ ਜੱਜਾ ਆਡਾ ਸਮਰਣੇਣ ਇੱਥੇ ਵੀ ਸ਼ਰਾਮ ਆ ਜਨਮ ਜਰਾਤ ਮਰਨ ਭਯੰ ਭਯੰ ਉਚਾਰਨ ਕਰਨਾ ਹੈ ਰਹਾਓ ਇਛਸ ਜਮਾਦ ਪਰਾ ਭਯੰ ਇਛਸ ਪੜਨੈ ਇਥੇ ਅਧਕ ਲੱਗੇਗਾ ਅਧਕ ਲਾ ਕੇ ਉਚਾਰਨ ਕਰਨਾ ਇਹਨੂੰ ਇਛਸ ਜਮਾਦ ਪਰਾ ਭਯੰ ਇੱਥੇ ਵਿਸਰਾਮ ਹੈ ਇਹਨੂੰ ਪਰਾ ਭਯੰ ਪੜਨੈ ਇਪਾ ਬਾਈ ਦੀ ਸ਼ਰੀਰ ਐਡੀਟਪੀ ਹੋ ਜਾਏਗਾ ਪਰਾ ਭਯੰ ਪਰਾ ਭਯੰ ਹਾਂ ਇੱਥੇ ਬਿਸਰਾਮ ਜਸ ਸੁਵਸਤ ਸੁਕ੍ਰਿਤ ਕ੍ਰਿਤੰ ਹੁਣ ਸੱਸੇ ਦੇ ਅੰਕੜ ਤੇ ਐੜਾ ਬਣ ਜਾਣਾ ਇਹਨੇ ਜਿਹੜਾ ਵਾਵਾ ਲੱਗਾ ਹੈ ਪੈਰ ਵਿੱਚ ਸਸੇ ਓੰਕੜ ਤੇ ਐਡ ਸੁਵਸਤ ਸੁਵਸਤ ਹਾਂ ਜਸ ਸੁਵਸਤ ਸੁਕ੍ਰਿਤ ਕਰਤਨ ਪੈਰ ਵਿੱਚ ਰਾਰੇ ਲੱਗੇ ਨੇ ਜਲਦੀ ਦੇ ਨਾਲ ਉਚਾਰਨ ਕਰਨੇ ਨੇ ਜਸ ਸੁਵਸਤ ਸੁਕ੍ਰਿਤ ਕਰਤਨ ਲੱਗੀ ਸਮਝ ਆ ਸਾਰੀ ਦੀ ਹਾਂਜੀ ਅੱਗੇ ਆ ਜਾਓ ਭਾਵ ਭੂਤ ਭਾਵ ਸਮਭੇੰ ਇੱਥੇ ਵੀ ਸ੍ਰਾਮ ਹੈ ਸਮਭੇੰ ਤੇ ਭਾਵ ਭੂਤ ਭਾਵ ਹੁਣ ਇੱਥੇ ਤਿੰਨ ਇਕੱਠੇ ਭੱਬੇ ਆਏ ਨੇ ਠੀਕ ਆ ਇਹਦਾ ਤੁਸੀਂ ਧਿਆਨ ਦੇਣਾ ਕਿ ਪੂਰੇ ਬੋਲੇ ਜਾਣ ਵਾਵਾ ਵੀ ਬੋਲੇ ਜਾਵੇ ਤੇ ਭੱਬੇ ਵੀ ਪੂਰੇ ਬੋਲੇ ਜਾਣ ਭਾਵ ਭੂਤ ਭਾਵ ਹੁਣ ਇੱਥੇ ਕੰਨਾ ਨਹੀਂ ਲੱਗਾ ਇੱਥੇ ਕੰਨਾ ਲੱਗਾ ਇਹ ਵੀ ਧਿਆਨ ਰੱਖਣਾ ਇੱਕ ਭਾਵੇ ਇੱਕ ਭਾਵੇ ਇੱਕ ਕੰਨੇ ਤੋਂ ਰਹਿਦਾ ਭਾਵ ਭੂਤ ਭਾਵ ਸਮਭਯੰ ਸਮਭਯੰ ਉਚਾਰਨ ਕਰਨਾ ਸੱਸਾ ਵੱਖਰਾ ਕਰ ਦੇਣਾ ਹੈ ਇਹ ਮਭਯੰ ਸਮਭਯੰ ਸਮਭਯੰ ਹਾਂ ਜਦੋਂ ਇਹ ਤੁਹਾਨੂੰ ਦੱਸ ਦਿੰਨ ਕਿ ਇਹ ਚੀਜ਼ ਵੱਖਰੀ ਕਰਨੀ ਆ ਇਹਦੀ ਸਮਝ ਲਾ ਕੇ ਵੱਖਰੀ ਹੋ ਜਾਣੀ ਤਾਨੂੰ ਦੱਸਣ ਵਾਸਤੇ ਉਚਾਰਨ ਕਰਨ ਵਾਸਤੇ ਮੈਂ ਵੱਖਰਾ ਕਰਦਾ ਕਿ ਤੁਹਾਨੂੰ ਸਮਝ ਲੱਗ ਜਾਵੇ ਪੜਨਾ ਇਕੱਠਾ ਹੀ ਆ ਠੀਕ ਹੈ ਹੁਣ ਸਮਬੇਂਗ ਪੜਨੇ ਨੂੰ ਸਮਬੇਂਗ ਸਮਬੇਂਗ ਹਾਂ ਸੋਬੇਂਗ ਉਚਾਰਨ ਕਰਨਾ ਐੜੇ ਟਿੱਪੀ ਲਾ ਕੇ ਸਮਬੇਂਗ ਸਮਝ ਲੱਗ ਗਈਂ ਦੀ ਹਾਂਜੀ ਇੱਥੇ ਵਿਸਰਾਮ ਲਾਉਣਾ ਹੈ ਠੀਕ ਹੈ ਪਰਮੰ ਪਰਸੰਨ ਮਿਦੰਗ ਪਰਮੰ ਪਰਸੰਨ ਮਿਦੰ ਇਸ ਪੰਕਤੀ ਸਾਰੀ ਸਮਝ ਲੱਗ ਗਈ ਹੈ ਹਾਂ ਜੀ ਅੱਗੇ ਆ ਜਾਓ ਲੋਬਾਦ ਦ੍ਰਿਸ਼ਟ ਪਰ ਗ੍ਰਹਿੰ ਇੱਥੇ ਗ੍ਰਹਿੰ ਤੇ ਵਿਸਰਾਮ ਨਾਮ ਹੈ ਲੋਬਾਦ ਦ੍ਰਿਸ਼ਟ ਪਰ ਗ੍ਰਹਿੰ ਗ੍ਰਹਿੰ ਉਚਾਰਨ ਕਰਨਾ ਜਲਦੀ ਦੇ ਨਾਲ ਗ੍ਰਹਿੰ ਗ੍ਰਹਿੰ ਹਾਂ ਜਦ ਵਿਦ ਆਚਰਣ ਹੁਣ ਐਡਾ ਜਿਹੜਾ ਨਾ ਇਹ ਸੰਬੰਧਕ ਲਾਉਣਾ ਜਦੋਂ ਸੰਬੰਧਕ ਲਾਵਾਂਗੇ ਤੇ ਸ਼ੁੱਧ ਉਚਾਰਨ ਆਪੇ ਹੋ ਜਾਣਾ ਆਚਰਣ ਆਚਰਣ ਹਾਂ ਤੇ ਕਈ ਸੰਗਤਾਂ ਪੜ੍ਹਦੀ ਆਚਰਣ ਆਚਰਣ ਪਾੜ ਸ਼ੁੱਧ ਨਹੀਂ ਹੈ ਆਚਰਣ ਨਹੀਂ ਉਚਾਰਨ ਕਰਨਾ ਆਚਰੰਗ ਸੰਗਤਾ ਪੜਦੀ ਐਡ ਹੈ ਕੰਨਾ ਚਚਾ ਰਾਰਾ ਆਚਰ ਪੜ ਕੇ ਨੰਡ ਪੇਲਾ ਲਾਉਂਦੀ ਐ ਪਰ ਸੋਧ ਉਚਾਰਨ ਐ ਐਡਾ ਵੱਖਰਾ ਕਰਨਾ ਕਿ ਚਰਨੰਗ ਪੜਨੈ ਫਿਰ ਇਕੱਠਾ ਬੋਲ ਦੇਣੈ ਆਚਰਨੰ ਆਚਰਨੰ ਹਾਂ ਐਡਾ ਸੰਬੰਧਕ ਲਾ ਕੇ ਉਚਾਰਨ ਕਰਨਾ ਤੇ ਆਚਰਨੰ ਉਚਾਰਨ ਹੋਵੇਗਾ ਲਾਗੀ ਸਮਝ ਹਾਂਜੀ ਇਸ ਦਾ ਵਿਸ਼ਰਾਮਦ ਲੱਗ ਗਿਆ ਸੀ ਨਾ ਹਾਂਜੀ ਆਂਗਰੇਹੰਤ ਤਜ ਸਕਲ ਦੁਖ ਰਿਤ ਦੁਰਮਤੀ ਇੱਥੇ ਵਿਸ਼ਰਾਮ ਲਾਉਣਾ ਹੈ ਦੁਰਮਤੀ ਦੇ ਤਜ ਸਕਲ ਦੁਖ ਰਿਤ ਦੁਰਮਤੀ ਭਜ ਭਜ ਕੋਲਾ ਪੜਨਾ ਹੈ ਭਜ ਚੱਕਰ ਤਰ ਸਰਨ ਭਜ ਚੱਕਰ ਧਰ ਸਰਨਨ ਸਮਝ ਲੱਗੀ ਹਾਂ ਜੀ ਇਸ ਰਾਮ ਦੇ ਪਤਾ ਲੱਗ ਗਿਆ ਨਾ ਹਾਂ ਜੀ ਇੱਥੇ ਲਾਉਣਾ ਦੁਰਮਤੀ ਦੇ ਅੱਗੇ ਆ ਜੀ ਹਰ ਭਗਤ ਨਿਜ ਨਿਹਕੇਵਲਾ ਇੱਥੇ ਵੀ ਸ੍ਰਾਮ ਹੈ ਨਿਹਕੇਵਲਾ ਤੇ ਹਰ ਭਗਤ ਨਿਜ ਨਿਹਕੇਵਲਾ ਰਿੱਧ ਕਰਮਣਾ ਬਚਸਾ ਰਿੱਧ ਕਰਮਣਾ ਕਰਮਣਾ ਪੜਨੈ ਨਾਣੀ ਦੀ ਬਾਜ ਉਚਾਰਨ ਕਰਨੀ ਕਰਮਣਾ ਬੱਚਾ ਬੱਬਾ ਚਾਚਾ ਸੱਸੇ ਕੰਨਾ ਸਾ ਬੱਚਾ ਬੱਚਾ ਇਕੱਠਾ ਪੜਨੈ ਮੈਂ ਤੁਹਾਨੂੰ ਦੱਸਣ ਵਾਸਤੇ ਬੱਚਾ ਅਡਾੜ ਕਰਦਾ ਪਿਆ ਪੜਨੈ ਇਕੱਠਾ ਹੀ ਏ ਬੱਚਾ ਬੱਚਾ ਚਾਚੇ ਦੀ ਬਾਜ ਪੂਰਨ ਕੱਢੋ ਬੱਚਾ ਹਾਂ ਸਾਨੂੰ ਲੱਗਣੀ ਨਹੀਂ ਦੀ ਹਾਂਜੀ ਹੁਣ ਥੱਲੇ ਜੋਗੇਨ ਕਿੰਗ ਜਗੇਨ ਕਿੰਗ ਇੱਥੇ ਦੂਜੇ ਕਿੰਗ ਤੇ ਆਣ ਕੇ ਵਿਸਰਾਮ ਲਗਣਾ ਹੈ ਜੋਗੇਨ ਕਿੰਗ ਕਿੰਗ ਨਹੀਂ ਪੜ ਦੇਣਾ ਕਈ ਸੰਗਤਾਂ ਨੂੰ ਕਿੰਗ ਪੜ ਜਾਂਦੀ ਹੈ ਕਿੰਗ ਤਾਂ ਬਣੇਗਾ ਜਿੱਥੇ ਗੱਗਾ ਲੱਗੇਗਾ ਕੱਕੇ ਸਿਆਰੀ ਆ ਉੱਤੇ ਟਿੱਪੀ ਕਿੰਗ ਕਿੰਗ ਹਾਂ ਕਿੰਗ ਇੱਥੇ ਰੁਕ ਜਾਣਾ ਜੇ ਇਹਨੂੰ ਲੰਮਾ ਕਰਾਂਗੇ ਤੇ ਕਿੰਗ ਬਣ ਜਾਈਗਾ ਫਿਰ ਗੱਗਾ ਲੱਗ ਜੀਗਾ ਜੋ ਗੇਣ ਕਿੰਗ ਜਗੇਣ ਕਿੰਗ ਇੱਥੇ ਜਗੇਣ ਤੇ ਅਦਕ ਲਾ ਕੇ ਉਚਾਰਨ ਹੋਗਾ ਇੰਥੇ ਅਦਕ ਲੱਗੇਗਾ ਜਗੇਣ ਜਗੇਣ ਹਾਂ ਜਗੀਨ ਦਾ ਅਰਥ ਹੈ ਜੱਗ ਜਗੀਨ ਅਦਕ ਲਾ ਕੇ ਉਚਾਰਨ ਕਰਨਾ ਕਸ਼ਕੀ ਬੋਲਣਾ ਇਹਨੂੰ ਕਿੰਗ ਇੱਥੇ ਕਿੰਗ ਤੇ ਵਿਸਰਾਮ ਲਾਣਾ ਹੈ ਦਾਨੇਨ ਕਿੰਗ ਤਪਸਾ ਤਪੱਸਾ ਨਹੀਂ ਪੜ੍ਹਨਾ ਇਹਨੂੰ ਤਪਸਾ ਤਪਸਾ ਹਾਂ ਤਪਸਾ ਤਪਸਾ ਪੜ੍ਹਨਾ ਇਕੱਠਾ ਹੀ ਆ ਤਾਂ ਦੱਸਣ ਵਾਸਤੇ ਦੱਸਦਾ ਪਿਆ ਤਪੱਸਾ ਤਪੱਸਾ ਹਾਂ ਤਪੱਸਾ ਨਹੀਂ ਪੜਨਾ ਦਾਨੇਨ ਕਿੰ ਤਪੱਸਾ ਦਾਨੇਨ ਕਿੰ ਤਪੱਸਾ ਹਾਂ ਗੋਬਿੰਦ ਗੋਬਿੰਦ ੀਤ ਜਾਪ ਨਰ ਇੱਥੇ ਨਰ ਤੇ ਵਿਸਰਾਮ ਹੈ ਗੋਬਿੰਦ ਗੋਬਿੰਦ ਦੀਤ ਗੋਬਿੰਦ ਦੀਤ ਪੜਨੈ ਇਹ ਤੱਤਾ ਜਿਹੜਾ ਇਕੱਠਾ ਹੀ ਐ ਨਾਲ ਠੀਕ ਆ ਠੀਕ ਹੈ ਹਾਂ ਗੋਬਿੰਦ ਦੀਤ ਜਪ ਨਾਰ ਨਾਰ ਤੇ ਬਿਸਰਾਮ ਐ ਸਕਲ ਸਿੱਧ ਪਦੰ ਸਕਲ ਸਿੱਧ ਪਦੰ ਲੱਗੀ ਸਮਝ ਹਾਂਜੀ ਜੈ ਦੇਵ ਆਯੂ ਤਸ ਸਪਟੰ ਇੱਥੇ ਬਿਸਰਾਮ ਲਾਉਣਾ ਐ ਜੈ ਦੇਵ ਜੈ ਦੇ ਪੜਨਾ ਜੇ ਜੇ ਨੂੰ ਦਲਾਵਾ ਨੇ ਆ ਜੈ ਦੇਵ ਆਇਓ ਆਇਓ ਪੜਨਾ ਤਸ ਸਬਟੰ ਇੱਥੇ ਵਿਸਰਾਮ ਲਾਉਣਾ ਹੁਣ ਕਈ ਸੰਗਤਾਂ ਨੂੰ ਸਪੋਟੰਗ ਪੜ ਜਾਂਦੀ ਹੈ ਖਫੇ ਨੂੰ ਔਂਕੜ ਲਾ ਕੇ ਤੇ ਟੈਂਕੀ ਟਿੱਪੀ ਸਪਟੰਗ ਕਈ ਪੜਦੀ ਹੈ ਪਰ ਟਕਸਾਲ ਦੇ ਵਿੱਚ ਇਸ ਨੂੰ ਸਬਟੰਗ ਪੜਾਉਂਦੇ ਨੇ ਸਸਾ ਫਫਾ ਟੈਂਕੀ ਟਿੱਪੀ ਸਬਟੰਗ ਸਫਟੰਗ ਹਾਂ ਤੁਸੀਂ ਸੰਤਾਂ ਦੀ ਕਥਾ ਸੁਣਿਓ ਸੰਤ ਗਿਆਨੀ ਗੁਰਬਜਨ ਸਿੰਘ ਖਾਲਸਾ ਪਿੰਡਰਾਂ ਵਾਲੇ ਉਹਨਾਂ ਨੇ ਕਥਾ ਕੀਤੀ ਹੈ ਇਸ ਪਦੇ ਦੀ ਉਹਨਾਂ ਨੇ ਸਫਟੰਗ ਪੜਿਆ ਹੈ ਇਈ ਵਾਰ ਸ਼ੰਕਾ ਆ ਜਾਂਦਾ ਮਨ 'ਚ ਬਾਕੀ ਗੁਰਬਾਣੀ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ ਪਰ ਜੇ ਤੁਹਾਡੇ ਮਨ 'ਚ ਡਾਊਟ ਆ ਕੋਈ ਉਹਨਾਂ ਦੀ ਕਥਾ ਸੁਣਿਓ ਤੁਹਾਨੂੰ ਸਮਝ ਲੱਗ ਜੂਗੀ ਸਭ ਤੰ ਇੱਥੇ ਮਿਸਰਾਮ ਲਾਣਾ ਭਾਵ ਘੂਤ ਸਰਬ ਗਤੰ ਭਾਵ ਭੂਤ ਸਰਬਗਤੰ ਲਾਗੀ ਸੰਸਾਰੀ ਹਾਂਜੀ ਸਾਰੇ ਬਿਸਰਾਮਨ ਸਮੇ ਲੱਗੀ ਹੈ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ